ਮੈਂ ਮਹਾਰਾਣੀ ਜਿੰਦ ਕੌਰ ਦੀ ਗੱਲ ਵੀ ਤਾਂ ਹੀ ਕੀਤੀ ਸੀ ਵੀ ਭਲਿਓ, ਉਹ ਮਾਂ ਸਭ ਕੁਝ ਬਰਦਾਸ਼ਤ ਕਰ ਗਈ, ਪਰ ਜਿਸ ਪੁੱਤ ਦੇ ਕੇਸ ਕਦੇ ਆਪ ਹੱਥੀਂ ਗੁੰਦ ਗੁੰਦ ਕੇ ਮੀਡੀਆਂ ਕਰਦੀ ਸੀ ਨਾ, ਉਹ ਜਦੋਂ ਪੁੱਤ ਨੇ ਕੇਸ ਕਟਾਏ ਉਹ ਤੋਂ ਬਰਦਾਸ਼ਤ ਨਹੀਂ ਸੀ ਹੋਏ। ਤੇ ਅੱਜ ਤੁਸੀਂ ਆਪਣੇ ਮਨਾਂ ਵੱਲ ਝਾਤ ਮਾਰਨੀ ਆ। ਅੱਜ ਅਸੀਂ ਜੰਮਦੇ ਪੁੱਤ, ਜੰਮਦੀਆਂ ਧੀਆਂ ਨਾਈਆਂ ਦੇ ਅੱਗੇ ਬਿਠਾ ਦਿੱਤੀਆਂ। ਛੋਟੀਆਂ ਛੋਟੀਆਂ ਬੱਚੀਆਂ ਦੇ ਅਸੀਂ ਸਿਰਾਂ ਤੋਂ ਕੇਸ ਕਤਲ ਕਰਾਉਣੇ ਸ਼ੁਰੂ ਕਰ ਦਿੱਤੇ। ਮਾਫ ਕਰਿਓ, ਆ ਮੇਰੀਆਂ ਬਜ਼ੁਰਗ ਮਾਈਆਂ ਵੀ ਬੈਠੀਆਂ ਸੰਗਤ ਦੇ ਵਿੱਚ, ਤੇ ਬੀਬੀਆਂ ਸੀਰੀਅਲ ਵੇਖਦੀਆਂ। ਜਦੋਂ ਕੰਮਕਾਰ ਤੋਂ ਵਿਹਲੀਆਂ ਹੋ ਜਾਂਦੀਆਂ ਨਾ, ਫਿਰ ਇੱਕ ਤਾਂ ਬਹੂ ਦੇ ਸਾਤ ਰੰਗ ਉਹ ਵੀ ਵੇਖਣੇ ਹੀ ਆ, ਫਿਰ ਜਿੰਨੇ ਜਿੰਨੇ ਨਾਟਕ ਵਧੀਆ ਲੱਗਦੇ ਆ ਸਾਰੇ ਟੀਵੀ ਤੇ ਵੇਖਦੇ ਹੋ। ਤੁਸੀਂ ਵੇਖਿਆ ਹੋਣਾ ਚੈਨਲਾਂ ਰਾਹੀਂ। ਪਹਿਲਾਂ ਦਾ ਸਮਾਂ ਐਦਾਂ ਦਾ ਹੁੰਦਾ ਸੀ ਕਿ ਜਦੋਂ ਕਿਸੇ ਬੀਬੀ ਦਾ ਪਤੀ ਚੜ੍ਹਾਈ ਕਰ ਜਾਣਾ ਨਾ, ਉਹਦੇ ਸਾਰੇ ਕੇਸ ਸੀ ਜਿਹੜੇ ਉਹ ਕਤਲ ਕਰ ਦਿੱਤੇ ਜਾਂਦੇ ਸੀ। ਕਿ ਇਹਦਾ ਪਤੀ ਸੰਸਾਰ ਤੋਂ ਚੜ੍ਹਾਈ ਕਰ ਗਿਆ, ਕੀ ਕਿਹਾ ਜਾਂਦਾ ਸੀ? ਮੇਰੀਆਂ ਬੀਬੀਆਂ ਮਾਈਆਂ ਜਵਾਬ ਦੇਣਗੀਆਂ, ਕੀ ਕਹਿੰਦੇ ਸੀ ਉਹਨੂੰ? ਸਿਰ ਮੁੰਨੀ। ਤੇ ਮਾਫ ਕਰਿਓ, ਅੱਜ ਹੱਸਦੇ ਵਸਦੇ ਸਾਡੇ ਪਰਿਵਾਰ ਆ ਤੇ ਸਿੱਖਾਂ ਦੇ ਘਰਾਂ ਵਿੱਚ ਅਸੀਂ ਪੈਦਾ ਹੋਏ ਆ, ਤੇ ਅੱਜ ਅਸੀਂ ਨਾਈਆਂ ਦੇ ਦੁਕਾਨਾਂ ਦੇ ਮੋਹਰੇ ਜਾ ਜਾ ਕੇ ਖਲੋਨੇ ਆ, ਵੇਟ ਕਰਦੇ ਆ ਵੀ ਅਜੇ ਮੇਰੀ ਵਾਰੀ ਆਉਣੀ ਆ ਤੇ ਮੈਂ ਸਬਰ ਕਰ ਲੈਣਾ। ਛੋਟੇ ਛੋਟੇ ਬੱਚਿਆਂ ਦੇ ਹੀ ਕੇਸ ਕਤਲ ਕਰਾ ਦਿੱਤੇ। ਅੱਜ ਕਿਸੇ ਦੇ ਪੈਰਾਂ 'ਚ ਰੁੜ ਰਹੇ ਤੇ ਕਿਸੇ ਦੀਆਂ ਨਾਲੀਆਂ ਵਿੱਚ ਰੁੜ ਰਹੇ। ਇਹ ਕੇਸ ਜੇ ਕੋਈ ਕਵੇ ਵੀ ਮੇਰੀ ਪਰਸਨਲ ਪ੍ਰਾਪਰਟੀ ਆ, ਨਹੀਂ। ਮਹਾਰਾਜ ਕਹਿੰਦੇ ਕੇਸ ਗੁਰੂ ਦੀ ਮੋਹਰ ਆ। ਤੇ ਜਿਹੜੀਆਂ ਬੀਬੀਆਂ ਨੂੰ ਅੱਜ ਬਹੁਤਾ ਫੈਮਿਨਿਸਟ ਬਣਨ ਦਾ ਚਾਅ ਵਾ ਨਾ, ਫੈਮਿਨਿਸਟ ਕੀ ਆ? ਆ ਮੇਰੇ ਬਜ਼ੁਰਗ ਧਿਆਨ ਦਿਓ, ਅੱਜ ਦੀਆਂ ਨੌਜਵਾਨ ਬੱਚੀਆਂ ਸਾਡੀਆਂ ਭੈਣਾਂ ਪਤਾ ਕੀ ਕਹਿੰਦੀਆਂ ਵਾ? ਫੈਮਿਨਿਸਟ, ਇਹਦਾ ਮਤਲਬ ਇਹ ਆ ਜੇ ਸਾਡੇ ਭਰਾ ਕੱਛਾ ਪਾ ਕੇ ਬਾਜ਼ਾਰ ਵਿੱਚ ਘੁੰਮ ਸਕਦੇ ਆ ਤੇ ਸਾਨੂੰ ਕੱਛੇ ਪਾ ਕੇ ਬਾਹਰ ਜਾਣ ਦੀ ਇਜਾਜ਼ਤ ਕਿਉਂ ਨਹੀਂ? ਇਹ ਕਿੱਥੇ ਲਿਖਿਆ ਕਿ ਕੱਲੀਆਂ ਬੀਬੀਆਂ ਨੇ ਜਿਹੜੀਆਂ ਉਹੀ ਆਪਣੇ ਘਰ ਵਾਲੇ ਵਾਸਤੇ ਫੁਲਕੇ ਲਾ ਸਕਦੀਆਂ, ਘਰ ਵਾਲਾ ਕਿਉਂ ਨਹੀਂ ਆਪਣੀ ਘਰ ਵਾਲੀ ਵਾਸਤੇ ਫੁਲਕੇ ਲਾ ਸਕਦਾ? ਇਹ ਵੀ ਫੈਮਿਨਿਸਟ ਕਹਿ ਰਹੇ ਆ ਜੀ ਅਸੀਂ ਫੈਮਿਨਿਸਟ ਬਣਨਾ, ਅਸੀਂ ਆਪਣੇ ਪਰਿਵਾਰ ਲਈ ਹੁਣ ਫੁਲਕੇ ਵੀ ਨਹੀਂ ਲਾ ਸਕਦੇ। ਤੁਹਾਡੇ ਵਾਸਤੇ ਆ, ਧਿਆਨ ਨਾਲ ਸੁਣ ਲਿਓ, ਆ ਲਾਈਵ ਚੱਲ ਰਿਹਾ, ਗੌਰ ਕਰ ਲਿਓ। ਜੂਨ 1984 ਦਾ ਇਤਿਹਾਸ ਪੜ੍ਹੀਏ ਤੇ ਇਤਿਹਾਸ ਦੇ ਸੁਨਹਿਰੇ ਪੰਨੇ ਜਿਨ੍ਹਾਂ ਤੇ ਦੋ ਸਿੰਘੜੀਆਂ ਦਾ ਨਾਮ ਆਉਂਦਾ, ਇੱਕ ਦਾ ਨਾਮ ਆ ਸਤਨਾਮ ਕੌਰ ਤੇ ਇੱਕ ਦਾ ਨਾਮ ਆ ਵਾਹਿਗੁਰੂ ਕੌਰ। ਪਿਓ ਪਤਾ ਕੌਣ ਆ? ਭਾਈ ਮੋਹਰ ਚੰਦ। 4-5 ਸਾਲਾਂ ਦਾ ਸੀ, ਹਿੰਦੂ ਪਰਿਵਾਰ ਵਿੱਚ ਜਨਮ ਹੋਇਆ।
ਕਥਾ ਸੁਣੀ ਆ ਬਾਬਾ ਕਰਤਾਰ ਸਿੰਘ ਜੀ ਭਿੰਡਰਾਂ ਵਾਲਿਆਂ ਦੀ ਕਿ ਕਿਵੇਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵਿਸਾਖੀ ਵਾਲੇ ਦਿਨ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਰਬ ਲੋਹੇ ਦੇ ਬਾਟੇ ਵਿੱਚ ਪਾ ਕੇ ਸਤਲੁਜ ਦਾ ਨਿਰਮਲ ਜਲ ਵਿੱਚ ਪਾ ਕੇ ਪਤਾਸੇ ਘੁਮਾਇਆ, ਖੰਡਾ ਪੜ੍ਹੀਆਂ ਪੰਜ ਬਾਣੀਆਂ, ਕੀਤਾ ਅੰਮ੍ਰਿਤ ਤਿਆਰ ਤੇ ਅੰਮ੍ਰਿਤ ਦੇ ਪੰਜ ਘੁੱਟ ਜਿਹਨੇ ਛਕੇ ਉਹ ਕਿਵੇਂ ਦਇਆ ਰਾਮ ਤੋਂ ਦਇਆ ਸਿੰਘ ਬਣਿਆ ਤੇ ਮਹਾਰਾਜ ਨੇ ਪੰਜ ਪਿਆਰੇ ਬਣੇ। ਇਤਿਹਾਸ ਸੁਣ ਕੇ ਬੱਚਾ ਘਰ ਗਿਆ, ਜਾ ਕੇ ਮਾਂ ਬਾਪ ਨੂੰ ਆਖਿਆ ਵੀ ਮੈਨੂੰ ਅੰਮ੍ਰਿਤ ਛਕਾਓ। ਤੇ ਪਿਓ ਕਹਿੰਦਾ, ਸੋਹਣਿਆ ਤੇਰਾ ਜਨਮ ਹਿੰਦੂ ਪਰਿਵਾਰ ਵਿੱਚ ਹੋਇਆ, ਤੂੰ ਕਿਵੇਂ ਅੰਮ੍ਰਿਤ ਛਕ ਸਕਦਾ? ਤੇ ਬੱਚੇ ਨੇ ਤੋਤਲੀ ਜਿਹੀ ਆਵਾਜ਼ ਵਿੱਚ ਆਖਿਆ, ਮਾਂ ਪਿਤਾ ਜੀ, ਜੇ ਭਾਈ ਦਇਆ ਰਾਮ ਤੋਂ ਦਇਆ ਸਿੰਘ ਬਣ ਸਕਦਾ ਹੈ, ਮੋਹਕਮ ਚੰਦ ਤੋਂ ਭਾਈ ਮੋਹਕਮ ਸਿੰਘ ਬਣ ਸਕਦਾ ਹੈ, ਤੇ ਮੈਂ ਮੋਹਰ ਚੰਦ ਤੋਂ ਭਾਈ ਮੋਹਰ ਸਿੰਘ ਕਿਉਂ ਨਹੀਂ ਬਣ ਸਕਦਾ? ਤੇ ਉਹ ਬੱਚੇ ਨੂੰ ਮਾਂ ਬਾਪ ਨੇ ਅੰਮ੍ਰਿਤ ਛਕਾਇਆ, ਅੰਮ੍ਰਿਤ ਦੀ ਪੌਲ ਲਈ ਭਾਈ ਮੋਹਰ ਸਿੰਘ ਬਣਿਆ। ਉਹਨੇ ਸੰਥਿਆ ਲਈ ਗੁਰਬਾਣੀ ਦੀ, ਦਮਦਮੀ ਟਕਸਾਲ ਤੋਂ ਸ਼ਸਤਰ ਵਿਦਿਆ, ਸ਼ਾਸਤਰ ਵਿਦਿਆ ਦਾ ਅਭਿਆਸ ਕੀਤਾ, ਜਵਾਨ ਹੋਇਆ, ਆਨੰਦ ਕਾਰਜ ਹੋਇਆ। ਅੱਜ ਰਾਮ ਥੰਮਣ ਸਥਾਨ ਆ ਜੀ ਦਮਦਮੀ ਟਕਸਾਲ ਦਾ, ਉੱਥੋਂ ਦਾ ਹੈੱਡ ਗ੍ਰੰਥੀ ਬਣਿਆ, ਗੁਰੂ ਘਰ ਦਾ ਵਜ਼ੀਰ ਬਣਿਆ। ਅਕਾਲ ਪੁਰਖ ਵਾਹਿਗੁਰੂ ਦੀ ਬੜੀ ਕਿਰਪਾ ਵਾ। ਛੋਟੀਆਂ ਛੋਟੀਆਂ ਦੋ ਬੱਚੀਆਂ ਨੇ, ਸਤਨਾਮ ਕੌਰ ਤੇ ਵਾਹਿਗੁਰੂ ਕੌਰ। ਜਦੋਂ ਧੀ ਜਵਾਨ ਹੁੰਦੀ ਜਾਂਦੀ ਹੈ ਨਾ, ਤੇ ਮਾਂ ਦੇ ਦਿਲ ਅੰਦਰ ਪੁੱਤਰ ਦੀ ਰੀਝ ਵੀ ਬਲਵਾਨ ਹੁੰਦੀ ਜਾਂਦੀ ਆ। ਜੇ ਮਹਾਰਾਜ ਮੈਨੂੰ ਧੀਆਂ ਦਿੱਤੀਆਂ, ਮੈਨੂੰ ਇੱਕ ਲਾਲ ਦੇ। ਤੇ ਭੈਣਾਂ ਅਰਦਾਸ ਕਰਦੀਆਂ, ਭਾਵੇਂ ਭਰਾ ਕਰਨ ਨਾ ਕਰਨ ਵੀ ਸਾਨੂੰ ਭੈਣ ਚਾਹੀਦੀ ਆ, ਪਰ ਹਰ ਇੱਕ ਭੈਣ ਦੀ ਅਰਦਾਸ ਹੁੰਦੀ ਵੀ ਮਹਾਰਾਜ ਮੈਨੂੰ ਇੱਕ ਭਰਾ ਦੇ। ਤੇ ਸਤਨਾਮ ਕੌਰ ਵਾਹਿਗੁਰੂ ਕੌਰ ਵੀ ਮੰਗਦੀਆਂ ਸੀ। ਤੀਜਾ ਬੱਚਾ ਘਰ ਵਿੱਚ ਪੈਦਾ ਹੋਇਆ। ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਆਏ ਤੇ ਭਾਈ ਮੋਹਰ ਸਿੰਘ ਕਹਿੰਦਾ, ਮਹਾਂਪੁਰਸ਼ੋ ਸਿੰਘਣੀ ਬੈਠੀ ਆ, ਥੋੜੀ ਉਦਾਸ ਆ, ਪੁੱਤ ਮੰਗਦੀ ਸੀ, ਆ ਤੀਜੀ ਧੀ ਰਾਣੀ ਆਈ ਆ ਘਰ ਦੇ ਵਿੱਚ। ਮਹਾਂਪੁਰਖਾਂ ਨੇ ਭਾਈ ਮੋਹਰ ਸਿੰਘ ਦੀ ਸਿੰਘਣੀ ਦੇ ਸਿਰ ਤੇ ਹੱਥ ਰੱਖਿਆ, ਕਹਿੰਦੇ ਧੀਏ ਉਦਾਸ ਨਹੀਂ ਹੋਣਾ, ਜੋ ਇਤਿਹਾਸ ਤੇਰੀਆਂ ਬੱਚੀਆਂ ਨੇ ਸਿਰਜਣਾ ਵਾ ਸੁਨਹਿਰੀ ਪੰਨਿਆਂ ਦੇ ਉੱਪਰ ਲਿਖਿਆ ਜਾਣਾ। ਇਹ ਮਹਾਂਪੁਰਖਾਂ ਦੇ ਮੁਖ ਦੇ ਬਚਨ ਹੋਏ। ਹੁਕਮਨਾਮਾ ਲਿਆ, ਆੜਾ ਅਕਸ਼ਰ ਨਿਕਲਿਆ। ਤੀਜੀ ਬੱਚੀ ਦਾ ਨਾਮ ਮਹਾਂਪੁਰਸ਼ਾਂ ਨੇ ਆਪ ਰੱਖਿਆ ਬੀਬੀ ਅਮਰਜੀਤ ਕੌਰ। ਤੇ ਅੱਜ ਸੰਤ ਜੀ ਬੈਠੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਬੇਸਮੈਂਟ ਦੇ ਵਿੱਚ, ਸਾਰੇ ਸਿੰਘ ਬੈਠੇ ਆ। ਜਨਰਲ ਸੁਬੇਗ ਸਿੰਘ ਨੇ ਮੋਰਚੇ ਬੰਦੀ ਕੀਤੇ ਆ, ਹਥਿਆਰ ਨੇ ਜਿਹੜੇ ਉਹ ਭਾਈ ਸੁਬੇਗ ਸਿੰਘ ਦੱਸਦਾ ਜਾਂਦਾ ਤੇ ਮਹਾਂਪੁਰਸ਼ ਵੰਡਦੇ ਜਾਂਦੇ ਆ। ਕਿਸੇ ਕੋਲ AK-94, ਕਿਸੇ ਕੋਲ 47, ਕਿਸੇ ਦੇ ਕੋਲ ਮਸ਼ੀਨ ਗਨ, ਕਿਸੇ ਕੋਲ ਕੁਝ। ਅਖੀਰ ਤੇ RDX ਬਰੂਦ ਦੀਆਂ ਚਾਰ ਬੈਲਟਾਂ ਵਾ। ਅਜੇ ਜਨਰਲ ਸੁਬੇਗ ਸਿੰਘ ਦੱਸ ਹੀ ਰਿਹਾ ਵਾ, ਮਹਾਂਪੁਰਸ਼ੋ ਇਹ ਉਹ ਬਰੂਦ ਦੀਆਂ ਬੈਲਟਾਂ ਵਾ, ਲੱਕ ਨਾਲ ਬੰਨ੍ਹੀਏ, ਟੈਂਕ ਤੇ ਛਾਲ ਮਾਰੀਏ ਤੇ ਟੈਂਕ ਤਬਾਹ ਹੋ ਸਕਦਾ।
ਤੇ ਭਾਈ ਮੋਹਰ ਸਿੰਘ ਦੀ ਜਦੋਂ ਵਾਰੀ ਆਈ ਨਾ, ਉਦੋਂ ਕੱਲੀਆਂ ਬੈਲਟਾਂ ਹੀ ਰਹਿ ਚੁੱਕੀਆਂ ਸੀ ਤੇ ਦੋਨੋਂ ਧੀਆਂ ਉੱਠ ਕੇ ਖਲੋ ਗਈਆਂ ਮਹਾਂਪੁਰਸ਼ਾਂ ਦੇ ਸਾਹਮਣੇ। ਮਹਾਂਪੁਰਸ਼ੋ, ਸਾਨੂੰ ਤੇ ਕੋਈ ਹਥਿਆਰ ਦਿੱਤਾ ਨਹੀਂ। 7-8 ਸਾਲ ਦੀਆਂ ਬੱਚੀਆਂ ਨੇ, ਉਮਰ ਕਿੰਨੀ ਕੁ ਹੁੰਦੀ ਹੈ ਜੀ, ਸਾਨੂੰ ਪਤਾ ਹੀ ਆ। ਇਸ ਉਮਰ ਦੇ ਵਿੱਚ ਬੱਚੇ ਨੂੰ ਇਹ ਨਹੀਂ ਪਤਾ ਹੁੰਦਾ ਵੀ ਮੈਂ ਕੀ ਕਰਨਾ, ਕੀ ਨਹੀਂ ਕਰਨਾ। ਉਹ ਮਾਂ-ਬਾਪ ਦੇ ਨਾਲ ਮਿੱਠੀਆਂ ਮਿੱਠੀਆਂ ਬੱਚੇ ਗੱਲਾਂ ਕਰਦੇ ਨੇ, ਜਿਹੜੀ ਨਹੀਂ ਸਮਝ ਹੁੰਦੀ ਉਦਾਂ ਦੇ ਸਵਾਲ ਪੁੱਛਦੇ ਨੇ, ਇੱਕ ਨਹੀਂ ਕਈ ਸਵਾਲ ਪੁੱਛਦੇ ਆ। ਪਰ ਵੇਖੋ ਉਹ ਕਿੱਡੀ ਕਿਰਪਾ ਹੋ ਗਈ ਬੱਚੀਆਂ ਤੇ। ਸਤਨਾਮ ਕੌਰ, ਵਾਹਿਗੁਰੂ ਕੌਰ ਕਹਿੰਦੀਆਂ ਨੇ, ਮਹਾਂਪੁਰਸ਼ੋ, ਸਾਨੂੰ ਹਥਿਆਰ ਕਿਉਂ ਨਹੀਂ ਦਿੱਤੇ? ਮਹਾਂਪੁਰਸ਼ ਕੀ ਕਹਿੰਦੇ ਆ? ਧੀਓ, ਤੁਹਾਨੂੰ ਹਥਿਆਰ ਚਲਾਉਣੇ ਆਉਂਦੇ ਆ? ਤੇ ਉਹ ਬੱਚੀਆਂ ਕੀ ਕਹਿੰਦੀਆਂ? ਮਹਾਂਪੁਰਸ਼ੋ, ਕੀ ਹੋਇਆ ਜੇ ਸਾਨੂੰ ਹਥਿਆਰ ਨਹੀਂ ਚਲਾਉਣੇ ਆਉਂਦੇ? ਆ ਜਿਹੜੀਆਂ ਬਰੂਦ ਦੀਆਂ ਬੈਲਟਾਂ ਨੇ, ਇਹ ਦਿਓ ਸਾਨੂੰ, ਅਸੀਂ ਆਪਣੇ ਲੱਕ ਨਾਲ ਬੰਨਾਂਗੀਆਂ ਤੇ ਟੈਂਕ ਤਬਾਹ ਕਰਾਂਗੀਆਂ। ਤੇ ਕਹਿੰਦੇ ਯੋਧਿਆਂ ਨੇ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰੇ ਛੱਡੇ ਨੇ। ਤੇ ਮਹਾਂਪੁਰਸ਼ਾਂ ਨੇ ਉਹ ਬੈਲਟਾਂ ਸੀ ਜਿਹੜੀਆਂ ਭਾਈ ਮੋਹਰ ਸਿੰਘ ਨੂੰ ਦਿੱਤੀਆਂ ਵਾ। ਮੋਰਚੇ ਬੰਦੀ ਨੇ, ਮਹਾਂਪੁਰਖ ਘੁੰਮ ਘੁੰਮ ਕੇ ਮੋਰਚਿਆਂ ਦੀ ਪਰਖ ਕਰ ਰਹੇ ਨੇ। ਬਰਾੜ ਕਹਿੰਦਾ, ਸਾਡੀ ਸਕੀਮ ਮੁਤਾਬਕ 2200 ਜਵਾਨ ਕੂਹਣੀਆਂ ਭਾਰ ਰਿੰਗਦਾ ਦਰਬਾਰ ਸਾਹਿਬ ਦੀਆਂ ਪਰਕਰਮਾ ਵਿੱਚ, ਟੈਂਕ ਪਰਕਰਮਾ ਦੇ ਵਿੱਚ ਦਾਖਲ ਹੋ ਗਿਆ। ਟੈਂਕ ਕਿੱਦਣ ਵਾੜਨੇ ਆ, ਇਹ ਸਿਰਫ ਅਸੀਂ ਉਡੀਕ ਕਰ ਰਹੇ ਹਾਂ ਵੀ ਕਦੋਂ ਸਾਨੂੰ ਵੈਦਿਆ ਦੀ ਕਾਲ ਆਵੇ, ਸਾਨੂੰ ਹੁਕਮ ਦੇਵੇ ਤੇ ਅਸੀਂ ਆਪਣਾ ਕੰਮ ਸ਼ੁਰੂ ਕਰੀਏ। ਹੁਣ ਇੰਨੇ ਨੂੰ ਜੋ ਕਹਿੰਦਾ ਸਾਡੀ ਸਕੀਮ ਸੀ, ਉਹਦੇ ਮੁਤਾਬਕ ਕੂਹਣੀਆਂ ਭਾਰ ਰਿੰਗਦੇ ਸਾਡੇ ਫੌਜੀ ਜਵਾਨ ਦਰਬਾਰ ਸਾਹਿਬ ਦੀਆਂ ਪਰਕਰਮਾ ਵਿੱਚ ਦਾਖਲ ਹੋਏ। 1700 ਜਵਾਨ ਕਵਰ ਫਾਇਰਿੰਗ ਦੇਣ ਵਾਸਤੇ ਰੱਖਿਆ। ਕਹਿੰਦਾ ਮਿੰਟ 5 ਲੱਗੇ ਆ ਇਹਨਾਂ ਨੂੰ ਪਰਕਰਮਾ ਵਿੱਚ ਵੜਿਆਂ ਨੂੰ। ਅੱਖੀਂ ਵੇਖਿਆ, ਮੂੰਹ 'ਚ ਉਂਗਲਾਂ ਪੈ ਗਈਆਂ। ਸਾਡੇ ਜਵਾਨ ਕਹਿੰਦਾ ਧਰਤੀ ਤੋਂ 5-5, 6-6 ਇੰਚ ਤਾਂਹ ਨੂੰ ਉੱਡੇ। ਪਤਾ ਹੀ ਨਹੀਂ ਸੀ ਲੱਗਦਾ ਗੋਲੀ ਕਿੱਧਰੋਂ ਆਉਂਦੀ ਆ। ਜਦੋਂ ਲਾਸ਼ਾਂ ਬਾਹਰ ਕੱਢੀਆਂ ਨਾ, ਕਹਿੰਦਾ ਫਿਰ ਪਤਾ ਲੱਗਿਆ ਕਿ ਸਿੰਘਾਂ ਦੇ ਕੋਲ ਮਸ਼ੀਨ ਗੰਨਾਂ ਵੀ ਆ। ਅਜੇ ਤੱਕ ਸਾਨੂੰ ਇਹ ਨਹੀਂ ਸੀ ਪਤਾ ਕਿ ਇਹੋ ਜਿਹੇ ਹਥਿਆਰ ਜਿਹੜੇ ਅੰਦਰ ਬੈਠੇ ਆ ਚੋਲਿਆਂ ਵਾਲੇ ਤੇ ਮਾਂਵਾਂ ਦੀ ਦਾਲ ਖਾਣ ਵਾਲੇ, ਉਹਨਾਂ ਕੋਲ ਮਸ਼ੀਨ ਗੰਨਾਂ ਵੀ ਹੋ ਸਕਦੀਆਂ ਵਾ। ਹਾਲਾਤ ਕਹਿੰਦਾ ਕੰਟਰੋਲ ਤੋਂ ਬਾਹਰ ਸੀ। ਕਦੇ ਅਸੀਂ ਉਹ ਕਮਾਂਡੋ ਮੰਗਾਏ ਜਿਹੜੇ ਮੰਤਰੀਆਂ ਨਾਲ ਹੁੰਦੇ ਆ। ਫਿਰ ਕਹਿੰਦਾ ਰਸ਼ੀਆ ਤੋਂ ਮਦਦ ਲਈ ਉਹ 90 ਬਖਤਰ ਬੰਦ ਗੱਡੀਆਂ ਆਈਆਂ, ਜਿਨ੍ਹਾਂ ਦੀ 23 ਇੰਚ ਮੋਟੀ ਚਾਦਰ ਤੇ ਜਿਹਦੇ ਅੰਦਰ 3.7 ਦੀਆਂ ਵੱਡੀਆਂ ਮਸ਼ੀਨ ਗੰਨਾਂ ਲੱਗੀਆਂ ਹੁੰਦੀਆਂ। ਅਸੀਂ ਲੰਗਰ ਵਾਲੇ ਪਾਸਿਓਂ ਪਰਕਰਮਾ 'ਚ ਵਾੜੀਆਂ। ਕਹਿੰਦਾ ਵੇਖ ਕੇ ਦੰਗ ਰਹਿ ਗਏ ਜਦੋਂ ਸਾਡੀਆਂ ਇਹਨਾਂ ਗੱਡੀਆਂ ਦੇ ਉੱਪਰ ਚਾਈਨਾ ਦੇ ਬਣੇ ਉਹ ਰਾਕਟ ਡਿੱਗੇ ਜਿਹੜੇ 90 ਟਨ ਦੇ ਭਾਰ ਤੇ ਡਿੱਗਣ ਤੇ ਭਾਰੀ ਚੀਜ਼ ਨੂੰ ਅਸਮਾਨ ਵਿੱਚ 20 ਤੋਂ 25 ਫੁੱਟ ਉੱਚਾ ਉੱਚਾ ਉਡਾ ਦਿੰਦੀ ਹੈ। ਸਾਡੀਆਂ ਗੱਡੀਆਂ ਕਹਿੰਦਾ ਅਸਮਾਨ ਵਿੱਚ 65-65 ਫੁੱਟ ਉੱਚੀਆਂ ਉੱਡੀਆਂ, 55 ਗੱਡੀਆਂ ਕਬਾੜ ਬਣਾ ਦਿੱਤੀਆਂ। ਕਹਿੰਦਾ ਮੈਨੂੰ ਲੂਜ਼ ਮੋਸ਼ਨ ਲੱਗ ਗਏ ਵੇਖ ਕੇ, ਸਪੈਸ਼ਲ ਜਹਾਜ਼ ਤੇ ਚੰਡੀਗੜ੍ਹ ਗਿਆ ਦਵਾਈ ਲੈਣ ਵਾਸਤੇ। ਸਾਰੇ ਸੋਚਾਂ ਵਿੱਚ ਪਏ ਹੋਏ ਆ। ਕਹਿੰਦਾ ਕਿਸੇ ਦਾ ਬੀਪੀ ਨਹੀਂ ਠੀਕ ਹੋ ਰਿਹਾ, ਕਿਸੇ ਨੂੰ ਕੁਝ ਹੋਈ ਜਾ ਰਿਹਾ। ਤੇ ਵੈਦਿਆ ਕਹਿੰਦਾ ਦੇ ਦੇ ਪਰਮਾਣੂ ਬੰਬ।
ਹੁਣ ਕੋਈ ਹੋਰ ਹੱਲ ਨਹੀਂ, ਪਰਮਾਣੂ ਬੰਬ ਦੇ ਇੰਦਰਾ ਅੰਮ੍ਰਿਤਸਰ ਤੇ ਸੁੱਟ ਕੇ ਤੇ ਮੈਂ ਸਭ ਕੁਝ ਤਬਾਹ ਕਰ ਦਿਆਂਗਾ। ਕਿਉਂਕਿ ਇੰਦਰਾ ਕਹਿੰਦੀ, ਤੁਸੀਂ ਕਹਿੰਦੇ ਸੀ 2.5 ਘੰਟੇ, ਕਿੰਨਾ ਚਿਰ ਹੋ ਗਿਆ, ਅਜੇ ਤੱਕ ਭਿੰਡਰਾਂ ਵਾਲਾ ਫੜਿਆ ਹੀ ਨਹੀਂ ਗਿਆ। 5 ਦਿਨ ਲੰਘ ਗਏ। ਤੇ ਖਾਲਸਾ ਜੀ, ਇਤਿਹਾਸਕਾਰ ਲਿਖਦੇ ਆ, ਅੱਜ ਤੜਕੇ ਦਰਬਾਰ ਸਾਹਿਬ ਦੀਆਂ ਪਰਕਰਮਾਂ ਵਿੱਚ ਟੈਂਕ ਵੜੇ, ਟੈਂਕ ਦਾ ਪਹਿਲਾ ਗੋਲਾ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਗੁੰਬਦ ਉੱਪਰ ਵੱਜਿਆ। ਕਨੈਕਸ਼ਨ ਵੇਖਿਓ, ਨਨਕਾਣਾ ਸਾਹਿਬ ਦੀ ਪਾਵਨ ਧਰਤ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦਾ ਪਾਵਨ ਜਨਮ ਅਸਥਾਨ, ਸੱਚ ਕਰਕੇ ਜਾਣਿਓ, ਉਹਦਾ ਗੁੰਬਦ ਵੀ ਟੁਕੜੇ ਟੁਕੜੇ ਹੋ ਕੇ ਧਰਤੀ ਤੇ ਡਿੱਗਿਆ, ਮਾਨਿਓ ਰੱਬ ਰੋਇਆ ਹੋਵੇ। ਡਾਢਾ ਕਹਿਰ ਢਾਹਿਆ ਗਿਆ। ਟੈਂਕ ਪਰਕਰਮਾ ਦੇ ਵੱਲ ਨੂੰ ਵੱਧਦਾ ਵੇਖਿਆ ਭਾਈ ਮੋਹਰ ਸਿੰਘ ਨੇ, ਉਹਨੇ ਬੱਚੀ ਸਤਨਾਮ ਕੌਰ ਦਾ ਮੁਖ ਚੁੰਮਿਆ। ਜਿਵੇਂ ਮਾਂ ਆਪਣੇ ਪੁੱਤ ਨੂੰ ਜਿੱਦਣ ਵਿਆਹੁਣ ਵਾਸਤੇ ਜਾਣਾ ਹੁੰਦਾ ਨਾ, ਉਹਦੇ ਮੁਖ ਨੂੰ ਚੁੰਮਦੀ ਆ, ਆਪਣੇ ਬੱਚੇ ਲਾੜੇ ਨੂੰ ਤਿਆਰ ਕਰਦੀ ਆ। ਅੱਜ ਭਾਈ ਮੋਹਰ ਸਿੰਘ ਆਪਣੀ ਧੀ ਦੇ ਮੁਖ ਨੂੰ ਚੁੰਮਦਾ, ਆਪਣੇ ਹੱਥੀਂ ਬਰੂਦ ਦੀ ਬੈਲਟ ਬੱਚੀ ਦੇ ਲੱਕ ਦੇ ਨਾਲ ਬੰਨ੍ਹੀ ਆ। ਆਖਿਆ, ਮੇਰੀਏ ਧੀਏ, ਪੜ੍ਹ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨ ਕੀ ਰੇਣੁਕਾ ਤੋ ਆਓ ਹਮਾਰੇ ਐਨੇ ਨੂੰ ਭਾਈ ਮੋਹਰ ਸਿੰਘ ਨੇ ਟੈਂਕ ਨੇੜੇ ਆਉਂਦਾ ਵੇਖਿਆ, ਚੁੱਕਿਆ ਧੀ ਨੂੰ, ਛੱਡਿਆ ਜੈਕਾਰਾ, ਟੈਂਕ ਦੀ ਬੈਰਲ ਤੇ ਸੁੱਟਿਆ ਤੇ ਬੱਚੀ ਸਤਨਾਮ ਕੌਰ ਨੇ ਟੈਂਕ ਨੂੰ ਤਬਾਹ ਕਰ ਦਿੱਤਾ।
ਪਾਸ।
ਬੱਚੀ ਸ਼ਹਾਦਤ ਦਾ ਜਾਮ ਪੀਂਦੀ ਆ। ਦੂਜਾ ਟੈਂਕ ਪਰਕਰਮਾ ਵੱਲ ਆਉਂਦਾ ਵੇਖਿਆ, ਵਾਹਿਗੁਰੂ ਕੌਰ ਦੀ ਵਾਰੀ ਆਈ ਆ। ਕਹਿੰਦੇ ਭਾਈ ਮੋਹਰ ਸਿੰਘ ਕਹਿੰਦਾ, ਮੇਰੀਏ ਧੀਏ, ਤੁਸੀਂ ਅਕਾਲ ਪੁਰਖ ਦੇ ਕੋਲੋਂ ਵੀਰ ਮੰਗਿਆ ਸੀ ਨਾ ਕਿ ਸਾਨੂੰ ਇੱਕ ਵੀਰ ਦੇ, ਸਭ ਨਾਲੋਂ ਜ਼ਿਆਦਾ ਤੈਨੂੰ ਚਾਅ ਸੀ ਵੀ ਮੈਂ ਵੀਰ ਨੂੰ ਗੋਦੀ ਚੁੱਕ ਕੇ ਖਿਡਾਉਣਾ। ਮਾਵਾਂ ਪੁੱਛਦੀਆਂ ਰਹਿੰਦੀਆਂ ਨਾ ਆਪਣੇ ਬੱਚਿਆਂ ਨੂੰ, ਜੇ ਮਹਾਰਾਜ ਨੇ ਵੀਰ ਦਿੱਤਾ ਤੇ ਆਪਣੇ ਵੀਰ ਨੂੰ ਲਾਡ ਕਰਿਆ ਕਰੇਂਗੀ? ਹਾਂ ਪਿਤਾ ਜੀ, ਮੈਂ ਹੀ ਆਪਣੇ ਵੀਰ ਨੂੰ ਆਪਣੀ ਗੋਦ 'ਚ ਚੁੱਕਿਆ ਕਰਨਾ, ਮੈਂ ਹੀ ਆਪਣੇ ਨਾਲ ਸਵਾਇਆ ਕਰਨਾ। ਤੇ ਜਦੋਂ ਬੀਬੀ ਅਮਰਜੀਤ ਕੌਰ ਆਈ ਸੀ, ਉਸ ਵੇਲੇ ਵਾਹਿਗੁਰੂ ਕੌਰ ਮੈਂ ਤੈਨੂੰ ਬੁੱਕਲ ਵਿੱਚ ਲੈ ਕੇ ਆਖਿਆ ਸੀ, ਮੇਰੀਏ ਬੱਚੀਏ, ਉਦਾਸ ਨਹੀਂ ਹੋਣਾ, ਤੁਹਾਡੇ ਕੋਲ ਚਾਰ ਭਰਾ ਨੇ। ਤੇ ਤੂੰ ਮੈਨੂੰ ਸਵਾਲ ਕੀਤਾ ਸੀ, ਪਿਤਾ ਜੀ ਕਿੱਥੇ ਨੇ ਮੇਰੇ ਵੀਰ ਤੇ ਕੌਣ ਨੇ ਮੇਰੇ ਭਰਾ? ਤੇ ਮੈਂ ਆਖਿਆ ਸੀ, ਧੀਏ, ਤੇਰੇ ਭਰਾ ਨੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ। ਤੇ ਤੂੰ ਆਖਿਆ ਸੀ, ਪਿਤਾ ਜੀ, ਵੀਰਾਂ ਨਾਲ ਮਿਲਾਪ ਕਦ ਹੋਵੇਗਾ? ਲੈ ਮੇਰੀਏ ਧੀਏ, ਵੇਲਾ ਆ ਗਿਆ, ਆਓ ਵੀਰ ਅਜੀਤ ਸਿੰਘ ਦੀ ਬੁੱਕਲ ਵਿੱਚ ਜਾ ਕੇ ਬਹਿਣ ਦਾ। ਤੈਨੂੰ ਵਾਜਾਂ ਪਿਆ ਮਾਰਦਾ ਵੀਰ ਜੁਝਾਰ ਸਿੰਘ, ਜੋਰਾਵਰ ਸਿੰਘ ਤੇ ਫਤਿਹ ਸਿੰਘ ਤੈਨੂੰ ਉਡੀਕ ਰਿਹਾ। ਪੜ੍ਹ ਮੇਰੀਏ ਧੀਏ, ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬਹੂ ਨਾ ਛਾਡੈ
ਖੇਤ।
ਤੇ ਬੰਨ੍ਹੀ ਲੱਕ ਦੇ ਨਾਲ ਬਰੂਦ ਦੀ ਬੈਲਟ। ਮਾਂ ਨੇ ਆਪਣੀ ਧੀ ਨੂੰ ਸੀਨੇ ਨਾਲ ਲਾਇਆ, ਉਹਦੇ ਮੁਖ ਨੂੰ ਚੁੰਮਿਆ। ਬਾਪ ਨੇ ਛੱਡੇ ਜੈਕਾਰੇ, ਚੁੱਕਿਆ ਧੀ ਨੂੰ, ਸੁੱਟਿਆ ਟੈਂਕ ਦੀ ਬੈਰਲ ਤੇ। ਤੇ ਕਹਿੰਦੇ ਕਿਸ ਤਰ੍ਹਾਂ ਇਹਨਾਂ ਸੂਰ ਬੱਚੀਆਂ ਨੇ ਟੈਂਕ ਤਬਾਹ ਕੀਤੇ। ਅਗਲੇ ਬੋਲ ਬਾਹਰ ਦੇ ਸ਼ਬਦਾਂ ਰਾਹੀਂ ਹੇ। ਇਹ।